ਸੰਤ ਸਹਾਈ ਜੀ ਕੇ ਭਵਜਲ ਤਾਰਣਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ।
ਬੋਲੇ ਸੋ ਨਿਹਾਲ।
ਹਰ ਜੀ ਤੇ ਹਰ ਜਨ ਵੱਡੇ, ਯੇਹੀ ਨੇਤ ਭਗਵਾਨ। ਰਾਮ ਗਏ ਪੁਲ ਬਾਂਧ ਕੈ, ਕੂਦ ਗਏ ਹਨੂਮਾਨ। ਅੱਪੜ ਕੋਇ ਨ ਸਕੀ ਹਰ ਜਨ ਹੈ ਉੱਚੇ। ਰਾਜ ਮਿਲਕ ਸਿਕਦਾਰੀਆਂ ਸਭ ਰਹੀ ਨੀਚੇ। ਰਾਜ ਹੰਸ ਜਿਉ ਉੱਡ ਚਲੇ ਕਰ ਸਾਗਰ ਪਾਰੇ। ਬਾਕੀ ਪੰਛੀ ਜਗਤ ਕੇ ਰਹੀ ਵਿੱਚ ਸਾਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਰਮ ਪਵਿੱਤਰ ਨਿੱਘੀ ਮਿੱਠੀ ਸਦਾ ਸੁਖ ਦੇਣ ਵਾਲੀ ਗੋਦ ਵਿੱਚ ਬੈਠ ਕਰਕੇ ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇ ਲਾਲੀ। waheguru ਪਰਮੇਸ਼ਰ ਦਾ ਹੀ ਰੂਪ ਹੋ ਚੁੱਕੇ, ਉਹਦੇ ਨਾਲ ਅਭੇਦ ਹੋ ਚੁੱਕੇ ਮਹਾਂਪੁਰਖ, ਜਿਨ੍ਹਾਂ ਨੇ ਤਾ ਜ਼ਿੰਦਗੀ ਆਪਣੀ ਗੁਰੂ ਕੇ ਲੇਖੇ ਵਿੱਚ ਲਾਈ। ਧੰਨ ਧੰਨ ਸ੍ਰੀਮਾਨ santbaba ਬਲਵੰਤ ਸਿੰਘ ਮਹਾਰਾਜ ਜੀ Rara Sahib ਲੰਗਰਾਂ ਵਾਲੇ, ਉਹਨਾਂ ਦੀ ਨਿੱਘੀ ਮਿੱਠੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਸਮੂਹ ਨਗਰ ਨਿਵਾਸੀ, ਇਲਾਕਾ ਨਿਵਾਸੀ ਸੰਗਤਾਂ ਗੁਰੂ ਕੇ ਦਰਬਾਰ ਵਿੱਚ ਪਹੁੰਚੇ ਹਾਂ। ਕਾਫੀ ਸਮੇਂ ਤੋਂ ਹਰੀ ਜਸ, ਗੁਰੂ ਜਸ, ਸੰਤਨ ਮਹਿਮਾ ਸਰਵਣ ਕਰਦੇ ਆ ਰਹੇ ਹਾਂ। ਵੱਡੇ ਭਾਗ ਹਨ, ਗੁਰਫਤਿਹ ਦੀ ਸਾਂਝ ਪਾਈਏ, ਕੋਈ ਰਸਨਾ ਵਾਂਝੀ ਨਾ ਰਹੇ। ਪਿਆਰ ਦੇ ਸਹਿਤ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਭਾਈ ਗੁਰਦਾਸ ਜੀ ਐਸੇ ਮਹਾਂਪੁਰਖਾਂ ਦੀ ਬਾਬਤ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਗੁਰੂ ਕੇ ਲੇਖੇ ਵਿੱਚ ਲਾਈ ਹੈ, ਪਰ ਉਪਕਾਰ ਨਿਤ ਸੋਚ ਤੇ ਨਾਹੀ ਕਛ ਪੋਚ, ਉਹਨਾਂ ਦੀ ਬਾਬਤ ਕਥਨ ਕਰਦੇ ਨੇ। ਸ੍ਰੀ ਗੁਰੂ ਦਾਸਨ ਦਾਸ ਦਾਸਨ ਦਾਸਾਨ ਦਾਸ, ਤਾਹਿ ਨਾ ਇੰਦਰਾਦ ਬ੍ਰਹਮਾਦ ਪੁਜਸ ਹੈ। ਜਿਹੜੇ ਗੁਰੂ ਮਹਾਰਾਜ ਜੀ ਦੇ ਸੇਵਕ, ਗੁਰੂ ਮਹਾਰਾਜ ਜੀ ਤੋਂ ਲੈ ਕੇ ਪੰਜਵੀਂ ਜਗ੍ਹਾ ਸ੍ਰੀ ਗੁਰੂ ਦਾਸਨ ਦਾਸ, ਗੁਰੂ ਮਹਾਰਾਜ ਜੀ ਦਾਸਾਂ ਦੇ ਦਾਸ, ਅੱਗੇ ਫਿਰ ਦਾਸਾਨ ਦਾਸ, ਉਹਨਾਂ ਦੇ ਦਾਸਾਂ ਦੇ ਦਾਸ ਪੰਜਵੀਂ ਜਗ੍ਹਾ ਜਿਹੜੇ ਹਨ, ਉਹਨਾਂ ਦੀ ਵੀ ਬਰਾਬਰਤਾ ਇੰਦਰਾਦ ਬ੍ਰਹਮਾਦ ਨਾ ਕਰਤ ਹੈ। ਨਾ ਇੰਦਰ ਬ੍ਰਹਮ ਉਹਨਾਂ ਦੀ ਬਰਾਬਰੀ ਕਰ ਸਕਦਾ ਹੈ, ਨਾ ਬ੍ਰਹਮਾ ਵਗੈਰਾ ਵਿਸ਼ਨੂੰ ਵਗੈਰਾ ਵੀ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦੇ। ਚੂੜਾਮਣੀ ਕਵੀ ਸੰਤੋਖ ਸਿੰਘ ਜੀ ਗੁਰਪ੍ਰਤਾਪ ਸੂਰਜ ਪ੍ਰਕਾਸ਼ ਦੇ ਰਚਨਹਾਰ ਲਿਖਦੇ ਨੇ, ਅੱਪੜ ਕੋਈ ਨਾ ਸਕੀ ਹਰ ਜਨ ਹੈ ਉੱਚੇ, ਸਾਰਿਆਂ ਤੋਂ ਉੱਚੇ ਹਨ। gurbani ਵਿੱਚ ਵੀ ਫਰਮਾਨ ਕਰਿਆ ਹੈ, ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਐ। ਬਾਕੀ ਸਾਰੇ ਥੱਲੇ ਰਹਿ ਗਏ, ਪਦਵੀਆਂ ਗਿਰਨ ਵਾਲੀਆਂ ਹਨ, ਸਭ ਤੇ ਉੱਚੇ ਜਾਣੀਐ। ਪਰ ਕਿਉਂ ਉੱਚੇ ਜਾਣੇ ਜਾਂਦੇ ਨੇ? ਨਾਨਕ ਨਾਮ ਪਿਆਰ, ਨਾਮ ਨਾਲ ਪਿਆਰ ਕਰਿਆ ਉਹਨਾਂ ਨੇ। ਸੋ ਕਵੀ ਸੰਤੋਖ ਸਿੰਘ ਜੀ ਲਿਖਦੇ, ਅੱਪੜ ਕੋਈ ਨਾ ਸਕੀ ਹਰ ਜਨ ਹੈ ਉੱਚੇ, ਕੋਈ ਉਹਨਾਂ ਦੇ ਬਰਾਬਰ ਨਹੀਂ ਪਹੁੰਚ ਸਕਦਾ। ਰਾਜ ਮਿਲਕ ਸਕਦਾਰੀਆਂ ਸਭ ਰਹੇ ਹੀ ਨੀਚੇ, ਰਾਜ ਹੰਸ ਜਿਉ ਉੱਡ ਚਲੇ ਕਰ ਸਾਗਰ ਪਾਰੇ। ਸੰਸਾਰ ਸਮੁੰਦਰ ਤੋਂ ਐ ਹੰਸ ਦੀ ਤਰ੍ਹਾਂ ਉੱਡ ਗਏ। ਸਮੁੰਦਰ ਨੂੰ ਪਾਰ ਕਰਨ ਦੇ ਵਾਸਤੇ ਇੱਕ ਹੰਸ ਹੀ ਹੈ, ਬਾਕੀ ਦੇ ਪੰਛੀ ਵਿੱਚ ਰਹਿ ਜਾਂਦੇ, ਬਾਕੀ ਪੰਛੀ ਜਗਤ ਕੇ ਰਹੇ ਵਿੱਚ ਸਾਰੇ। ਐਸੇ ਮਹਾਂਪੁਰਖਾਂ ਦੇ ਲੰਗਰਾਂ ਦੀ ਸੇਵਾ ਕਰਨ ਦੇ ਵਾਸਤੇ ਮਨ ਦੀ ਸ਼ਾਂਤੀ ਪ੍ਰਾਪਤ ਕਰਨ ਨੂੰ ਇੰਦਰ ਦੇਵਤਾ ਭਟਕ ਰਿਹਾ, ਮਨ ਐ ਭੁੱਜ ਰਿਹਾ ਜਿਵੇਂ ਭੱਠ ਵਿੱਚ ਦਾਣਾ ਭੁੱਜਦਾ ਹੁੰਦਾ। ਸ੍ਰੀ ਮਾਨ santbaba ਕਰਮ ਸਿੰਘ ਜੀ ਬਚਨ ਸੁਣਾਇਆ ਕਰਦੇ ਸੀ, ਉਹਨਾਂ ਦੇ ਨਾਲ ਬੜਾ ਪਿਆਰ ਸੀ ਸਾਧ ਸੰਗਤ। ਸ੍ਰੀਮਾਨ santbaba ਬਲਵੰਤ ਸਿੰਘ ਮਹਾਰਾਜ ਜੀ, ਗਿਆਨੀ ਮੋਹਨ ਸਿੰਘ ਜੀ, ਸ੍ਰੀਮਾਨ santbaba ਸੁਖਦੇਵ ਸਿੰਘ ਜੀ, ਸ੍ਰੀਮਾਨ santbaba ਮਹਿੰਦਰ ਸਿੰਘ ਮਹਾਰਾਜ ਜਥੇਦਾਰ ਮਹਾਰਾਜ ਜੀ। ਸੋ ਮਹਾਂਪੁਰਖਾਂ ਦਾ ਆਪਸ ਵਿੱਚ ਬਹੁਤ ਪਿਆਰ ਸੀ। ਗੁਰ ਭਾਈ ਰਤਨਾਂ ਦੀ ਮਾਲਾ, ਇੱਕ ਰਤਨਾਂ ਦੀ ਮਾਲਾ। ਸੋ ਸ੍ਰੀਮਾਨ santbaba ਕਰਮ ਸਿੰਘ ਮਹਾਰਾਜ ਦੀ ਬਚਨ ਕਰਿਆ ਕਰਦੇ ਸੀ। ਮੈਂ ਇੱਥੇ ਇਹ ਵੀ ਬੇਨਤੀ ਕਰਕੇ ਜਾਵਾਂ, ਉੱਨੀ ਸੌ ਨੜਿਨਵੇਂ ਦੇ ਵਿੱਚ ਸ੍ਰੀਮਾਨ santbaba ਕਰਮ ਸਿੰਘ ਮਹਾਰਾਜ ਜੀ ਨੇ ਸਰੀਰ ਦਾ ਉੱਲਾ ਕਰਿਆ ਸੀ। ਸੋ ਉਹਨਾਂ ਤੋਂ ਬਾਅਦ ਸ੍ਰੀਮਾਨ santbaba ਬਲਵੰਤ ਸਿੰਘ ਮਹਾਰਾਜ ਜੀ ਲੰਗਰਾਂ ਵਾਲਿਆਂ ਨੇ, ਭਾਵੇਂ ਕਿ ਮਹਾਂਪੁਰਖਾਂ ਦਾ ਚਲਿਆ ਜਾਣਾ ਬਹੁਤ ਵੱਡਾ ਦੁੱਖ ਹੋਇਆ ਕਰਦਾ, ਪਰ ਉਹ ਘਾਟਾ ਮਹਿਸੂਸ ਨਹੀਂ ਹੋਣ ਦਿੱਤਾ। ਭੀਖੀ ਸਾਹਿਬ ਵੀ ਪਹੁੰਚ ਕੇ ਸੰਗਤਾਂ ਦੇ ਵਿੱਚ ਵਿਚਰਦੇ, ਦੀਵਾਨਾਂ 'ਤੇ ਵੀ ਪਹੁੰਚਦੇ ਅਤੇ ਹੋਰ ਵੀ ਹਰ ਤਰੀਕੇ ਅਨੁਸਾਰ ਨਾਲ ਖੜ੍ਹਦੇ ਰਹੇ ਹਨ। ਸੋ ਮਹਾਂਪੁਰਖ ਸੁਣਾਇਆ ਕਰਦੇ ਸੀ, ਇੰਦਰ ਦੇਵਤਾ ਮਨ ਦੀ ਸ਼ਾਂਤੀ ਦੇ ਵਾਸਤੇ ਬੜੀ ਭੱਜ ਨੱਠ ਕਰੀ, ਸਾਰੇ ਸੁੱਖ ਨੇ ਉਹਦੇ ਕੋਲੇ, ਤੇਤੀ ਹਜ਼ਾਰ ਕਰੋੜ ਦੇਵਤਾ ਉਹਦੇ ਅਧੀਨ ਹੈ। ਅਪਸਰਾਂ ਰਾਗ ਰਾਗ ਕਰਨ ਵਾਲੀਆਂ, ਸੁਨਹਿਰੀ ਰੁਪਹਿਰੀ ਨਹਿਰਾਂ, ਬਾਗ ਬਗੀਚੇ ਸੁੰਦਰ, ਦੁਨੀਆ ਦੇ ਸਾਰੇ ਸੁੱਖ ਉਸ ਨੂੰ ਪ੍ਰਾਪਤ ਹਨ, ਪਰ ਮਨ ਦੀ ਸ਼ਾਂਤੀ ਨਹੀਂ। ਕਿੱਥੋਂ ਪ੍ਰਾਪਤ ਹੋਵੇ? ਕਿਸੇ ਨੇ ਦੱਸਿਆ, ਕਹਿੰਦੇ ਮਾਤ ਲੋਕ ਤੇ ਜਾ ਕੋਈ ਰੱਬ ਦਾ ਪਿਆਰਾ, ਨਾਮ ਜਪਣ ਵਾਲਾ, ਨਾਮ ਦਾ ਰਸੀਆ, ਸ੍ਰੀਮਾਨ ਸੰਤ ਬਾਬਾ ਈਸਰ ਸਿੰਘ ਮਹਾਰਾਜ ਜੀ, ਸੰਤ ਬਾਬਾ ਕੇਸਰ ਸਿੰਘ ਮਹਾਰਾਜ ਜੀ ਵਰਗਾ ਕੋਈ ਹੋਵੇ, ਉਹਨਾਂ ਦੇ ਲੰਗਰਾਂ 'ਚ ਜਾ ਕੇ ਸੇਵਾ ਕਰ, ਜੇ ਮਿਲ ਜਾਵੇ ਸੇਵਾ। ਸੇਵਾ ਵੀ ਭਾਗਾਂ ਤੋਂ ਬਗੈਰ ਨਹੀਂ ਨਾ ਮਿਲਦੀ, ਕਰ ਨਹੀਂ ਸਕਦੇ ਭਾਗਾਂ ਤੋਂ ਬਗੈਰ। ਹੰਕਾਰ ਦਾ ਕੀਲਾ ਗਰਦਨ 'ਚ ਗੱਡਿਆ ਰਹਿ ਜਾਂਦਾ ਹੈ। ਆਇਆ ਮਾਤ ਲੋਕ ਤੇ ਇੰਦਰ ਦੇਵਤਾ ਸਵਰਗਪੁਰੀ ਨੂੰ ਛੱਡ ਕਰਕੇ, ਇੰਦਰਪੁਰੀ ਨੂੰ ਛੱਡ ਕੇ ਚਾਰ ਮਹਾਂਪੁਰਖ ਕਹਿੰਦੇ ਬੈਠੇ ਹੋਏ ਸੀ ਜੰਗਲ ਦੇ ਵਿੱਚ, ਤਪ ਕਰ ਰਹੇ ਸੀ, ਬੰਦਗੀ ਕਰ ਰਹੇ ਸੀ। ਸਾਰੇ ਜਪਿਓ ਪਿਆਰ ਦੇ ਨਾਲ। ਅਸਲ ਵਸਤੂ ਇਹੀ ਮਹਾਂਪੁਰਖਾਂ ਤੋਂ ਪ੍ਰਾਪਤ ਹੋਣੀ ਹੈ। ਜਿਸ ਵਖਰ ਤੋਂ ਲੈਣ ਤੂੰ ਆਇਆ ਉਹ ਕੀ ਹੈ? RAM ਨਾਮ, ਪਰਮੇਸ਼ਰ ਦਾ ਨਾਮ। ਕਿੱਥੋਂ ਮਿਲਣਾ? ਸੰਤਨ ਘਰ ਪਾਇਆ। ਅਸਲ ਕੰਮ ਹੀ ਮਹਾਂਪੁਰਖਾਂ ਦਾ ਇਹ ਹੋਇਆ ਕਰਦਾ, ਸਾਸ ਨਾਮ ਜਪਣਾ, ਨਾਮ ਜਪਾਉਣਾ। ਚਾਰੇ ਮਹਾਂਪੁਰਖ ਬੈਠੇ simran ਕਰ ਰਹੇ ਨੇ, waheguru. ਸਾਰੇ ਬੋਲੋ ਜੀ waheguru, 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 waheguru. ਸਤਿਨਾਮ waheguru, ਸਤਿਨਾਮ waheguru, ਸਤ। ਭੈਣਾਂ ਬੋਲੋ ਜੀ ਸਤ ਸਤਿਨਾਮ waheguru, ਸਤਿਨਾਮ waheguru, ਸਤ। ਨਿਰਜਾਦਾ ਜਦੋਂ ਸ੍ਰੀਮਾਨ santbaba ਬਲਵੰਤ ਸਿੰਘ ਮਹਾਰਾਜ ਸਟੇਜ 'ਤੇ ਬੈਠ ਕੇ ਜਾਪ ਕਰਾਉਂਦੇ, ਭਾਵੇਂ ਕਿ ਬਹੁਤ ਉਮਰ ਬਹੁਤ ਹੋ ਚੁੱਕੀ ਸੀ, ਸਰੀਰ ਕਮਜ਼ੋਰ ਹੋ ਗਿਆ ਸੀ, ਪਰ ਇੰਨੀ ਉੱਚੀ ਆਵਾਜ਼ ਦੇ ਵਿੱਚ ਵੀ ਮਗਰ ਸੰਗਤ ਤੋਂ ਇੰਨਾ ਉੱਚਾ ਬੋਲਿਆ ਨਹੀਂ ਸੀ ਜਾਂਦਾ ਜਪਾਉਂਦੇ, ਬੈਕੁੰਠ ਬਣਾ ਦਿਆ ਕਰਦੇ ਸੀ।
ਸੋ ਚਾਰੇ ਮਹਾਂਪੁਰਖ ਬੈਠੇ ਸਮਾਧੀ 'ਚ ਬੈਠੇ simran ਕਰ ਰਹੇ ਨੇ। ਇੰਦਰ ਦੇਵਤੇ ਨੇ ਆ ਕੇ ਮਹਾਂਪੁਰਖਾਂ ਦੇ ਕੋਲੇ ਜਾਈਏ, ਖਾਲੀ ਹੱਥ ਨਾ ਜਾਈਏ। ਵੈਦ ਰਾਜ ਗੁਰ ਜੋਤਸੀ ਇਨਕੇ ਨਿਕਟ ਜੋ ਜਾਏ, ਰਿਕਤ ਪਾਨ ਨਾ ਜਾਈਏ, ਫਲ ਦੀਏ ਫਲ ਪਾਏ। ਖਾਲੀ ਹੱਥ ਨਾ ਜਾਈਏ, ਕੁਝ ਲੈ ਕੇ ਜਾਈਏ, ਫਿਰ ਪ੍ਰਾਪਤ ਹੁੰਦਾ। ਖਾਲੀ ਹੱਥ ਜਾਵਾਂ ਖਾਲੀ ਮੁੜਾਂਗੇ। ਚਾਰ ਫਲ ਲਿਜਾ ਕੇ ਮੱਥਾ ਟੇਕ ਦਿੱਤਾ, ਨਮਸਕਾਰ ਕਰ ਦਿੱਤੀ, ਲੁਕ ਕੇ ਬੈਠ ਗਿਆ। ਉਹਨਾਂ ਚਾਰਾਂ ਚੋਂ ਇੱਕ ਮਹਾਂਪੁਰਖ ਨੇ ਨੇਤਰ ਖੋਲ੍ਹੇ, ਚਾਰ ਫਲ ਪਏ ਦੇਖੇ, ਕੋਲੇ ਹੋਰ ਕੋਈ ਨਹੀਂ ਹੈ, ਕੋਈ ਮੱਥਾ ਟੇਕ ਕੇ ਚਲਿਆ ਗਿਆ। ਫਿਰ ਨਾਮ ਦਾ ਰਸ ਆ ਰਿਹਾ ਸੀ, ਫਿਰ ਅੱਖਾਂ ਬੰਦ ਕਰੀਆਂ, ਸਮਾਧੀ ਜੁੜ ਗਈ। ਕਾਫੀ ਸਮੇਂ ਤੋਂ ਇੰਦਰ ਦੇਵਤਾ ਲੁਕ ਕੇ ਦਰਖਤ ਦੇ ਉੱਲੇ ਬੈਠਾ ਦੇਖੀ ਜਾ ਰਿਹਾ ਹੈ। ਸ਼ਾਂਤੀ ਮਿਲ ਰਹੀ ਹੈ, ਨਾਮ ਜਪਣ ਵਾਲਿਆਂ ਕੋਲੋਂ ਸ਼ਾਂਤੀ ਮਿਲਦੀ ਹੈ। ਪਹਾੜ ਵੱਲ ਨੂੰ ਤੁਰਦੇ ਜਾਓ, ਠੰਡ ਮਿਲੂਗੀ, ਮੰਗਣ ਦੀ ਲੋੜ ਨਹੀਂ ਪੈਣੀ। ਮਹਾਂਪੁਰਖਾਂ ਦੀ ਯਾਦ ਮਨਾਵਾਂਗੇ, ਯਾਦ ਵਿੱਚੋਂ ਹੀ ਸ਼ਾਂਤੀ ਪ੍ਰਾਪਤ ਹੋਊਗੀ, ਕਿਉਂਕਿ ਉਹਨਾਂ ਦਾ ਮਨ ਸ਼ਾਂਤ ਹੁੰਦਾ। ਭਇਓ ਸ਼ਾਂਤ ਮਨ ਸੰਤ ਜੇ ਤੇ ਪਗ ਨਮੋ ਹਮਾਰ, ਉੱਥੋਂ ਸ਼ਾਂਤੀ ਮਿਲਦੀ ਹੈ, ਮਨ ਸ਼ਾਂਤ ਹੋ ਰਿਹਾ ਹੈ। ਕਾਫੀ ਸਮੇਂ ਬਾਅਦ ਚਾਰੇ ਮਹਾਂਪੁਰਖਾਂ ਨੇ ਨੇਤਰ ਖੋਲ੍ਹੇ। ਉਹ ਜਿਹਨੇ ਪਹਿਲਾਂ ਖੋਲ੍ਹੇ ਸੀ ਨੇਤਰ, ਉਹ ਮਹਾਂਪੁਰਖ ਦੇਖ ਇੰਦਰ ਦੇਵਤੇ ਨੇ ਉਹਨਾਂ ਦੇ ਨੇਤਰ ਖੋਲ੍ਹਣ ਤੋਂ ਪਹਿਲਾਂ ਚਾਰ ਫਲਾਂ ਚੋਂ ਇੱਕ ਫਲ ਚੱਕ ਲਿਆ ਵੀ ਦੇਖਦੇ ਹਾਂ ਵੀ ਸਮਾਧੀਆਂ ਸੱਚੀਆਂ ਵੀ ਨੇ ਜਾਂ ਐਵੇਂ ਅੱਖਾਂ ਹੀ ਮੀਚਦੇ ਨੇ, ਕੋਈ ਇਹਨਾਂ ਨੂੰ ਅੰਤਰਜਾਮਤਾ ਵੀ। ਇੱਕ ਫਲ ਚੱਕ ਲਿਆ। ਮਹਾਂਪੁਰਖਾਂ ਨੇ ਨੇਤਰ ਖੋਲ੍ਹੇ। ਉਹ ਜਿਹਨੇ ਪਹਿਲਾਂ ਅੱਖਾਂ ਖੋਲ੍ਹੀਆਂ ਸੀ ਉਹ ਦੇਖ ਕੇ ਕਹਿਣ ਲੱਗਿਆ, ਸੰਤ ਜੀ ਮੈਂ ਅੱਖਾਂ ਖੋਲ੍ਹੀਆਂ ਸੀ, ਚਾਰ ਫਲ ਪਏ ਹੋਏ ਸੀ, ਜਿਨ੍ਹਾਂ ਚੋਂ ਤਿੰਨ ਪਏ ਨੇ, ਚੌਥਾ ਨਹੀਂ ਹੈ, ਕਿਹਨੇ ਚੱਕਿਆ? ਆਪਾਂ ਚਾਰਾਂ ਤੋਂ ਬਗੈਰ ਕੋਈ ਆਇਆ ਨਹੀਂ। ਸਾਰੇ ਵਾਰੀ ਵਾਰੀ ਨਾਲ ਕਹਿੰਦੇ ਮੈਂ ਨਹੀਂ ਚੱਕਿਆ, ਦੂਜਾ ਕਹਿੰਦਾ ਮੈਂ ਨਹੀਂ ਚੱਕਿਆ, ਤੀਜਾ ਕਹਿੰਦਾ ਮੈਂ ਨਹੀਂ ਚੱਕਿਆ। ਕਹਿੰਦੇ ਹੋਰ ਚੱਕਣ ਵਾਲਾ ਕੌਣ ਆਇਆ ਫਿਰ? ਵੱਖਰਾ ਤਾਂ ਕੋਈ ਆਇਆ ਨਹੀਂ, ਸਹੁੰ ਖਾਓ। ਉਹਨਾਂ 'ਚੋਂ ਇੱਕ ਮਹਾਂਪੁਰਖ ਕਹਿਣ ਲੱਗਿਆ ਵੀ ਜੇ ਮੈਂ ਫਲ ਚੱਕਿਆ ਵੇ ਤਾਂ ਮੈਂ ਕਿਸੇ ਰਿਆਸਤ ਦਾ ਰਾਜਾ ਬਣ ਜਾਵਾਂ। ਦੇਖੋ ਘਟੀਆ ਚੀਜ਼ ਵੀ, ਰਾਜਾ ਬਣ ਜਾਣਾ ਵੀ ਉਹ ਸਾਸ ਦੋਸ਼ ਮੰਨਦੇ ਨੇ। ਕਹਿੰਦਾ ਮੈਂ ਕਿਸੇ ਰਿਆਸਤ ਦਾ ਰਾਜਾ ਬਣ ਜਾਵਾਂ। ਦੂਜਾ ਮਹਾਂਪੁਰਖ ਕਹਿੰਦਾ ਜੇ ਮੈਂ ਫਲ ਚੱਕਿਆ ਹੋਵੇ ਮੈਨੂੰ ਇਹ ਦੋਸ਼ ਲੱਗੇ ਵੀ ਮੈਂ ਕਿਸੇ ਦੇਸ਼ ਦਾ ਰਾਜਾ ਬਣ ਜਾਵਾਂ। ਤੀਜਾ ਕਹਿੰਦਾ ਜੇ ਮੈਂ ਫਲ ਚੱਕਿਆ ਹੋਵੇ ਮੈਨੂੰ ਇਹ ਦੋਸ਼ ਲੱਗੇ ਵੀ ਮੈਂ ਚੱਕਰਵਰਤੀ ਰਾਜਾ ਬਣ ਜਾਵਾਂ, ਸਾਰੀ ਦੁਨੀਆ ਦਾ ਰਾਜਾ ਬਣ ਜਾ। ਚੌਥੇ ਮਹਾਂਪੁਰਖ ਕਹਿੰਦੇ ਵੀ ਮੈਨੂੰ ਸਹੁੰ ਲੱਗੇ ਮੈਂ ਫਲ ਨਹੀਂ ਚੱਕਿਆ, ਜੇ ਮੈਂ ਫਲ ਚੱਕਿਆ ਹੋਵੇ ਤਾਂ ਮੈਂ ਸਵਰਗਾਂ ਦਾ ਰਾਜਾ ਬਣ ਜਾਵਾਂ, ਇੰਦਰ ਪਦਵੀ ਨੂੰ ਪਹੁੰਚ ਜਾਵਾਂ। ਉਹ ਉਹ ਇੰਦਰ ਬੈਠਾ ਸੁਣ ਰਿਹਾ, ਹੈਰਾਨ ਹੋ ਰਿਹਾ ਵੀ ਮੈਂ ਸਵਰਗਾਂ ਦਾ ਰਾਜਾ ਇੰਦਰ, ਇਹਨਾਂ ਨੇ ਮੇਰੀ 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 ਪਦਵੀ ਨੂੰ ਉਹੀ ਖੇਡ ਹੀ ਸਮਝ ਰੱਖਿਆ, ਵਿੱਚੇ ਵਿੱਚ ਕੁੜੀ ਜਿਹਾ ਜਾ ਰਿਹਾ।
ਅਤੇ ਇਸ ਤਰ੍ਹਾਂ ਜਦੋਂ ਪ੍ਰਣ ਕਰਨਾ ਕੀਤਾ, ਮਹਾਂਪੁਰਖ ਜਿਹੜਾ ਆਗੂ ਸੀ ਉਹ ਕਹਿਣ ਲੱਗਿਆ ਵੀ ਜੇ ਕੋਈ ਜਿਹਨੇ ਚੱਕਿਆ ਫਲ ਸਾਡੇ ਤੋਂ ਬਗੈਰ, ਕਿਉਂਕਿ ਅਸੀਂ ਤਾਂ ਸੋਹਾਂ ਖਾ ਲਈਆਂ, ਜੇ ਹੋਰ ਕਿਸੇ ਨੇ ਚੱਕਿਆ, ਜੇ ਸੁਣਦਾ ਸਾਹਮਣੇ ਆਵੋ, ਨਹੀਂ ਅਸੀਂ ਸਰਾਪ ਦੇਣ ਲੱਗੇ ਹਾਂ। ਹੁਣ ਕੰਬਣ ਲੱਗ ਗਿਆ। ਮਹਾਂਪੁਰਖਾਂ ਦੀ ਕਮਾਈ ਦਾ ਪਤਾ ਹੈ। ਸਾਹਮਣੇ ਆ ਗਿਆ, ਗਲ 'ਚ ਪੱਲਾ ਪਾ ਕੇ ਹੱਥ ਜੋੜ ਕੇ ਖੜਾ ਕੰਬੀ ਜਾ ਰਿਹਾ, ਮਹਾਰਾਜ ਬਖਸ਼ ਲਓ, ਬਖਸ਼ ਲਓ, ਬਖਸ਼ ਲਓ ਮੈਨੂੰ। ਕਹਿੰਦੇ ਕੀ ਗੱਲ? ਕਹਿੰਦੇ ਮੈਂ ਹੀ ਚੱਕਿਆ ਫਲ ਮਹਾਰਾਜ, ਲਿਆਂਦੇ ਵੀ ਮੈਂ ਹੀ ਸੀ, ਚੱਕਿਆ ਵੀ ਮੈਂ ਹੀ ਹੈ, ਅਤੇ ਚਲੋ ਮੇਰੇ ਕੋਲੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਪਰ ਜਿਹੜਾ ਤੁਸੀਂ ਆਹ ਗੱਲ ਕਹੀ ਹੈ ਵੀ ਸਾਨੂੰ ਦੋਸ਼ ਲੱਗੇ, ਰਿਆਸਤ ਦਾ ਰਾਜਾ ਬਣ ਜਾਵਾਂ, ਮੈਂ ਕਿਸੇ ਦੇਸ਼ ਦਾ ਰਾਜਾ ਬਣ ਜਾਵਾਂ, ਮੈਂ ਚੱਕਰਵਰਤੀ ਰਾਜਾ ਬਣ ਜਾਵਾਂ, ਅਤੇ ਬਾਬਾ ਜੀ ਤੁਸੀਂ ਕਿਹਾ ਮੈਂ ਸਵਰਗਾਂ ਦਾ ਰਾਜਾ ਇੰਦਰ ਬਣ ਜਾਵਾਂ, ਅਤੇ ਰੋਟੀ ਪਤਾ ਨਹੀਂ ਤੁਹਾਨੂੰ ਖਾਣ ਨੂੰ ਮਿਲਦੀ ਹੈ ਕਿ ਪਹਿਨਣ ਨੂੰ ਨਹੀਂ ਮਿਲਦੀ, ਕੱਪੜੇ ਤੁਹਾਡੇ ਫਟੇ ਪੁਰਾਣੇ, ਰਹਿਣ ਨੂੰ ਤੁਹਾਡੇ ਕੋਲੇ ਕੁੱਲੀ ਮਕਾਨ ਨਹੀਂ ਹੈਗਾ, ਅਤੇ ਕੋਈ ਜਾਤ ਨਹੀਂ, ਕੋਈ ਹੋਰ ਸਤਿਕਾਰ ਨਹੀਂ ਕਰਦਾ, ਤੁਸੀਂ ਇੰਦਰ ਨੂੰ ਖੇਡ ਹੀ ਮੰਨਿਆ ਹੋਇਆ, ਇਹਨੂੰ ਦੋਸ਼ ਮੰਨਿਆ। ਮਹਾਂਪੁਰਖ ਹੱਸ ਕੇ ਕਹਿੰਦੇ ਫਿਰ ਇੱਥੇ ਕੀ ਕਰਨਾ ਆ, ਇੱਥੇ ਕੀ ਕਰਨਾ ਹੈ? ਫਿਰ ਯਾਦ ਆ ਗਿਆ ਵੀ ਸ਼ਾਂਤੀ ਲੈਣ ਆਇਆ। ਕਹਿੰਦਾ ਸ਼ਾਂਤੀ ਲੈਣ ਆਇਆ। ਕਹਿੰਦੇ ਸ਼ਾਂਤੀ ਇਹਦੇ ਵਿੱਚ ਹੀ ਹੈ। ਸੋ ਚੂੜਾਮਣੀ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਕਹਿੰਦੇ ਜਿੱਥੇ ਸ੍ਰੀਮਾਨ santbaba ਬਲਵੰਤ ਸਿੰਘ ਮਹਾਰਾਜ ਜੀ ਪਹੁੰਚ ਗਏ ਅਵਸਥਾ, ਬਾਬਾ ਪ੍ਰਿਤਪਾਲ ਸਿੰਘ ਜੀ ਕੋਲੋਂ ਸੁਣ ਰਹੇ ਸੀ, ਕਦੋਂ ਪਹੁੰਚੇ? ਜਦੋਂ ਮਹਾਂਪੁਰਖਾਂ ਦਾ ਤੀਰ ਵੱਜਿਆ। ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਸੂਰਮਿਆਂ ਚੋਂ ਸੂਰਮਾ ਸ੍ਰੀਮਾਨ santbaba ਈਸਰ ਸਿੰਘ ਮਹਾਰਾਜ ਜੀ ਭੇਦ ਮਹਾਂਪੁਰਖ, ਉਹਨਾਂ ਨੇ ਬਾਣੀ ਦਾ ਬਾਣ ਮਾਰਿਆ, ਲੱਗ ਗਿਆ ਕਲੇਜੇ ਦੇ ਵਿੱਚ, ਬਿੰਨੇ ਗਏ, ਉਹਨਾਂ ਦੇ ਹੀ ਹੋ ਕੇ ਰਹਿ ਗਏ। ਆਪਣਾ ਮਨ ਚਰਨਾਂ ਨਾਲ ਉਹਨਾਂ ਨੇ ਅੱਗੇ ਗੁਰੂ ਦੇ ਚਰਨਾਂ ਦੇ ਨਾਲ ਜੋੜ ਦਿੱਤਾ। ਭਾਈ ਗੁਰਦਾਸ ਜੀ ਕਹਿੰਦੇ ਮੈਂ ਸਮਾਪਤੀ ਕਰਾਂ, ਆਪਾਂ ਵੀ ਜੁੜੀਏ, ਮਨੁੱਖਾ ਜਨਮ ਵਾਰ-ਵਾਰ ਨਹੀਂ ਮਿਲਣਾ। ਸਾਧ ਸੰਗਤ ਵੱਡੇ ਭਾਗ ਨੇ, ਹੱਥ ਹਰ ਇੱਕ ਸੱਥ ਆਇਆ ਬਰਸਾਣੇ ਬਹੁਤ ਤੇਰੇ, ਇੱਕ ਹੱਥ ਆ ਜਾਵੇ ਬੜੇ ਸਵਾਏ ਬੜੇ ਜਾਂਦੇ ਨੇ। ਭਲਵਾਨ ਨਗਰ ਦੇ ਭਾਗ ਜਾਗੇ, ਮਾਂ ਪਿਓ ਦੀ ਕਿੱਡੀ ਵੱਡੀ ਬੰਦਗੀ ਹੋਊ। ਸ਼੍ਰੀਮਾਨ santbaba ਬਲਵੰਤ ਸਿੰਘ ਜੀ ਨੂੰ ਜਨਮ ਦਿੱਤਾ, ਅੱਗੇ ਭਾਗ ਜਾਗੇ। ਸ਼੍ਰੀਮਾਨ ਸੰਤ ਬਾਬਾ ਕਰਮ ਸਿੰਘ ਜੀ ਕਹਿੰਦੇ ਹੁੰਦੇ ਸੰਤਾਂ ਨੂੰ ਲੱਭਣਾ ਪੈਂਦਾ, ਜੇ ਪੂਰਬਲੇ ਕਰਮ ਹੋਣ ਤਾਂ ਸੰਤ ਆਪ ਆ ਕੇ ਲੱਭਦੇ ਆ। ਇੱਥੇ ਮਹਾਂਪੁਰਖ Rara Sahib ਵਾਲੇ ਕੀ ਕਰਨ ਆਏ ਸੀ? ਲੱਭਣੇ ਹੀ ਆਏ ਸੀ। ਸਾਧ ਸੰਗਤ ਪੂਰਬਲਾ ਕੋਈ ਕਰਮ ਸੀ, ਲੱਭਣੇ ਹੀ ਆਏ ਸੀ। ਇਸ ਕਰਕੇ ਭਾਈ ਗੁਰਦਾਸ ਜੀ ਕਹਿੰਦੇ ਜਿਹਨੇ ਆਪਣਾ ਮਨ ਗੁਰੂ ਚਰਨਾਂ ਨਾਲ ਜੋੜ ਦਿੱਤਾ, ਭੌਰਾ ਬਣਾ ਦਿੱਤਾ ਨਾ, ਉਹਦੇ ਚਰਨਾਂ ਦਾ ਭੌਰਾ ਸੰਸਾਰ ਬਣਦਾ ਹੈ। ਚਰਨ ਕਮਲ ਮਕਰੰਦ ਰਸ ਲਵ ਲੁਪਤ ਹੋਏ, ਚਰਨ ਕਮਲ ਤਾਹੇ ਜਗਤ ਉਦਰ ਹੈ। ਜਿਹਨੇ ਆਪਣਾ ਮਨ ਗੁਰੂ ਦੇ ਚਰਨਾਂ ਦਾ ਭੌਰਾ ਬਣਾ ਦਿੱਤਾ, ਉਹਦੇ ਚਰਨਾਂ ਦਾ ਭੌਰਾ ਸਾਰਾ ਸੰਸਾਰ ਬਣਦਾ, ਸਾਰੇ ਸੰਸਾਰ ਦਾ ਉਧਾਰ ਹੋਇਆ ਕਰਦਾ ਹੈ।
ਸੋ ਉਹਦੀ ਬਾਬਤ ਫਿਰ ਕਹਿੰਦੇ ਨੇ ਭਾਈ ਗੁਰਦਾਸ ਜੀ, ਕਹਿੰਦੇ ਸ੍ਰੀ ਗੁਰੂ ਦਾਸਨ ਦਾਸ ਦਾਸਨ ਦਾਸਾਨ ਦਾਸ ਤਾਸ ਨਾ ਇੰਦਰਾਂਦ ਬ੍ਰਹਮਾਦ ਸੰਸਰ ਹੈ। ਉਹ ਜਿਹੜਾ ਗੁਰੂ ਦਾ ਦਾਸ, ਦਾਸਾਂ ਦਾ ਦਾਸ, ਦਾਸ, ਕਿਉਂਕਿ ਸਾ ਜਿਹੜੇ ਰੱਬ ਦੇ ਪਿਆਰੇ ਨੇ ਉਹ ਨਿਮਰਤਾ ਧਾਰਨ ਕਰਕੇ ਰੱਖਦੇ ਨੇ, ਗਰੀਬੀ ਗਹਿਣਾ ਹੈ। ਮੁਹੰਮਦ ਸਾਹਿਬ ਗਏ ਖੁਦਾ ਦੇ ਕੋਲੇ, ਕਹਿੰਦੇ ਆਓ ਮੁਹੰਮਦ ਸਾਹਿਬ ਕਿਵੇਂ ਆਏ ਹੋ? ਕਹਿੰਦੇ ਮਹਾਰਾਜ ਜੀ ਥੋੜ੍ਹੀ ਜਿਹੀ ਗਰੀਬੀ ਦੇ ਦਿਓ। ਕਹਿੰਦੇ ਖੁਦਾ ਕਹਿੰਦਾ ਵੀ ਮੁਹੰਮਦ ਸਾਹਿਬ ਹੋਰ ਕੁਛ ਮੰਗ ਲਓ, ਅਮੀਰੀ ਮੰਗ ਲਓ, ਮਾਇਆ ਮੰਗ ਲਓ, ਰਾਜ ਭਾਗ ਮੰਗ ਲਓ, ਹੋਰ ਮੰਗ ਲਓ। ਕਹਿੰਦੇ ਮਹਾਰਾਜ ਕਿਹੜਾ ਤੇਥੋਂ ਰਾਜ ਮੰਗਿਆ, ਗਰੀਬੀ ਮੰਗਿਆ। ਕਹਿੰਦੇ ਤਿੰਨ ਪਾਈਆ ਗੁਰੂ ਨਾਨਕ ਦੇਵ ਜੀ ਲੈ ਗਏ, ਇੱਕ ਪਾਈਆ ਮੇਰੇ ਕੋਲੇ ਹੈ, ਬਾਕੀ ਦੇ ਸੰਸਾਰ ਨੂੰ ਵੀ ਵੰਡਣੀ ਹੈ। ਸੋ ਉਹ ਨਿਮਰਤਾ ਦਿੱਤੀ ਆ, ਹਉ ਤਿਸ ਘੋਲ ਕਮਾਇਆ ਗੁਰਮਤਿ ਹਿਰਦੈ ਗਰੀਬੀ ਆਵੈ। ਉਹ ਮਹਾਂਪੁਰਖਾਂ ਦੇ ਚ ਮੰਨੋ ਹੈ ਕੁੱਟ-ਕੁੱਟ ਕੇ ਤੁਣ ਤੁਣ ਕੇ ਭਰੀ ਹੋਈ ਸੀ ਗਰੀਬੀ, ਨਿਮਰਤਾ ਜਿਹੜੀ ਹੈ, ਐਡੀਆਂ ਉੱਚੀਆਂ ਪਦਵੀਆਂ ਪ੍ਰਾਪਤ ਕਰ ਲਈਆਂ। ਬਚਨ ਜੋ ਹੁੰਦੇ ਉਹ ਪੂਰੇ ਹੁੰਦੇ, ਫਿਰ ਵੀ ਸਾਸ ਨਿਮਰਤਾ ਇੰਨੀ ਸੀ, ਨਿਮਰਤਾ ਦਾ ਗਹਿਣਾ ਸਨ ਮਹਾਂਪੁਰਖ। ਸੋ ਭਾਈ ਗੁਰਦਾਸ ਜੀ ਕਹਿੰਦੇ ਨੇ ਸ੍ਰੀ ਗੁਰੂ ਦਾਸਨ ਦਾਸ ਦਾਸਨ ਦਾਸਾਨ ਦਾਸ ਤਾਸ ਨਾ ਇੰਦਰਾਦ ਬ੍ਰਹਮਾਦ ਸੰਸਰ ਹੈ। ਉਹਦੀ ਬਰਾਬਰੀ ਨਾ ਇੰਦਰ ਦੇਵਤਾ ਕਰ ਸਕਦਾ, ਨਾ ਬ੍ਰਹਮਾ ਆਦਿ ਕੋਈ ਵੀ ਨਹੀਂ ਕਰ ਸਕਦੇ। ਉਹਨਾਂ ਦੀ ਬਾਬਤ ਕਿਹਾ, ਸਤਿਗੁਰ ਦੇ ਸੇਵਕ ਦਾ ਸਭਨਾ ਤੋਂ ਉੱਚਾ ਦਰਜਾ, ਸਤਿਗੁਰ ਦੇ ਸੇਵਕ ਦਾ ਜੀ ਸਭਨਾ ਤੋਂ ਉੱਚਾ ਦਰਜਾ, ਸਤਿਗੁਰ ਦੇ ਸੇਵਕ ਸਭਨਾ ਤੋਂ ਉੱਚਾ, ਸਤਿਗੁਰ ਦੇ ਸੇਵਕ ਭੈਣਾਂ ਬੋਲ, ਸਤਿਗੁਰ ਦੇ ਸੇਵਕ। ਸੋ ਆਓ ਉਹਨਾਂ ਦੇ ਕੋਲੋਂ ਇੱਕ ਗੁਣ ਧਾਰਨ ਕਰ ਲਈਏ, ਨਿਮਰਤਾ, ਮਿੱਠ ਜਦੋਂ ਬੋਲਣਾ। ਹਾਂ, ਭਾਈ ਗੁਰਦਾਸ ਜੀ ਦਾ ਇੱਕ ਬਚਨ ਹੋਰ ਆਪ ਜੀ ਨੂੰ ਕੀ ਪਤਾ ਕਿਹੜਾ ਫਿੱਟ ਆ ਜਾਵੇ। ਉਹ ਕਹਿੰਦੇ ਮਧੁਰ ਬਚਨ ਸਮ ਪੁਜਸ ਨਾ ਮਿਸ਼ਟਾਨ, ਮਠਿਆਈ ਨਹੀਂ ਪਹੁੰਚਦੀ। ਮਧੁਰ ਬਚਨ ਕੈ ਅਗਮ ਸੁਗਮ ਹੋਏ, ਕਰਕ ਸ਼ਬਦ ਕੈ ਸੁਗਮ ਅਗਮ ਹੈ। ਮਿੱਠਾ ਬੋਲ ਬੋਲਣ ਦੇ ਨਾਲ ਔਖਾ ਕੰਮ ਵੀ ਸੌਖਾ ਹੋ ਜਾਂਦਾ, ਕੌੜਾ ਬੋਲਾਂਗੇ ਸੌਖਾ ਵੀ ਔਖਾ ਹੋ ਜੂ। ਪਾਣੀ ਮੰਗੀਏ ਯਾਰ ਪਾਣੀ ਦੀ ਗੁਰਮੁਖਾ ਪਿਆਸ ਲੱਗੀ ਹੈ, ਅਗਲਾ ਸਰਬਤ ਦਊਗਾ ਆਪਾਂ ਨੂੰ। ਜੇ ਕਹਾਂਗੇ ਪਾਣੀ ਲਿਆ ਕੇ ਦੇ ਗਲਾਸ, ਕੀ ਮਿਲੂਗਾ? ਸਰਬਤ ਦਊ। ਅੱਗੋਂ ਜਵਾਬ ਆਊ ਤੇਰੇ ਟੁੱਟੇ ਹੋਏ ਨੇ ਆਪ ਭਰ ਲੈ।
ਇਸ ਕਰਕੇ ਮਹਾਂਪੁਰਖਾਂ ਦੇ ਕੋਲੋਂ ਨਿਮਰਤਾ ਦਾ ਸਾਧ ਸੰਗਤ ਗਹਿਣਾ ਲੈਣਾ ਕਰੀਏ। ਹਰ ਇੱਕ ਨਾਲ ਪਿਆਰ ਕਰੋ, ਨਾਮ ਜਪੋ, ਤਕੜੇ ਹੋ ਕੇ ਕਿਰਤ ਬਿਰਤ ਕਰ ਧਰਮ ਦੀ, ਨਾਮ ਜਪੋ, ਮਨੁੱਖਾ ਜਨਮ ਦਾ ਲਾਹਾ ਪ੍ਰਾਪਤ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਜੀ
waheguru ਜੀ।
<coughs>